ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਗੱਲ ਕਰਾਂਗੇ ਪੰਜਾਬ ਦੀ, ਗੱਲ ਕਰਾਂਗੇ ਪੰਜਾਬੀਆਂ ਦੀ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਆ, ਤੇ ਇਹਨਾਂ ਨੂੰ ਸਭ ਤੋਂ ਵੱਡਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੁਣ ਕਿ ਉਹ ਕਹਿੰਦੇ ਕਿ ਸਰ, ਅਸੀਂ ਪੀਆਰ ਦੀ ਫਾਈਲ ਅਪਲਾਈ ਕਰਨੀ ਹੈ, ਕਿਉਂਕਿ ਡਿਫਰੈਂਟ ਡਿਫਰੈਂਟ ਕੈਟਾਗਰੀ ਦੇ ਵਿੱਚ ਪੀਆਰ ਦੀ ਫਾਈਲ ਜਿਹੜੀ ਕੈਨੇਡਾ 'ਚ ਅਪਲਾਈ ਹੁੰਦੀ ਹੈ, ਪਰ ਉਹਨਾਂ ਕੋਲ ਵਿਚਾਰਿਆਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਸ਼ਾਇਦ ਪ੍ਰੋਸੈਸਿੰਗ ਟਾਈਮ ਚੈੱਕ ਕਰਨ ਦਾ, ਕਿਉਂਕਿ ਪ੍ਰੋਸੈਸਿੰਗ ਟਾਈਮ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੇ ਜਿੰਨਾ ਵੀ ਕੈਨੇਡਾ ਆਈਆਰਸੀਸੀ ਪ੍ਰੋਸੈਸਿੰਗ ਟਾਈਮ ਦਿੰਦੀ ਹੈ ਆਪਣੀ ਐਪਲੀਕੇਸ਼ਨ ਦੇ ਵਿੱਚ, ਉਹਨੇ ਪ੍ਰੋਸੈਸਿੰਗ ਟਾਈਮ ਦੇ ਅੰਦਰ ਅੰਦਰ ਕੈਨੇਡਾ ਨੂੰ ਆਪਣੇ ਜਿਹੜੇ ਉਹਨਾਂ ਨੇ ਅਪਲਾਈ ਕੀਤਾ ਹੁੰਦਾ ਹੈ ਲੋਕਾਂ ਨੇ, ਉਹਨਾਂ ਨੂੰ ਪੀਆਰ ਦੇਣੀ ਹੁੰਦੀ ਹੈ, ਚਾਹੇ ਉਹ ਐਕਸਪ੍ਰੈਸ ਐਂਟਰੀ ਦੇ ਵਿੱਚ ਫਾਈਲ ਹੋਵੇ ਜਾਂ ਫਿਰ ਵਿਦਆਊਟ ਐਕਸਪ੍ਰੈਸ ਐਂਟਰੀ ਦੇ ਵਿੱਚ ਫਾਈਲ ਹੋਵੇ, ਆਈਈਪੀ ਦੇ ਵਿੱਚ ਹੋਵੇ, ਇਸ ਤੋਂ ਇਲਾਵਾ ਜਿਹੜੀ ਵੀ ਕੈਟਾਗਰੀ ਆਉਂਦੀ ਆ। ਤੇ ਕੁਝ ਕੈਟਾਗਰੀ ਹੈ ਜਿਨ੍ਹਾਂ ਦੀ ਲਿਸਟ ਤੁਹਾਨੂੰ ਤੁਹਾਡੀ ਸਕਰੀਨ ਦੇ ਉੱਤੇ ਸ਼ੋ ਹੋ ਰਹੀ ਹੈ। ਇੰਨਾ ਇੰਨਾ ਟਾਈਮ ਹੁਣ ਪ੍ਰੋਸੈਸਿੰਗ ਟਾਈਮ ਦਾ ਲੱਗ ਰਿਹਾ ਹੈ ਉਹਨਾਂ ਸਾਰੀਆਂ ਕੈਟਾਗਰੀਜ਼ ਨੂੰ ਜਿਹੜੀਆਂ ਕੈਨੇਡਾ ਦੇ ਵਿੱਚ ਅਪਲਾਈ ਕਰ ਰਹੀਆਂ ਹੈ ਆਪਣੀ ਪੀਆਰ। ਕਿਸੇ ਨੂੰ ਪੰਜ ਮਹੀਨੇ ਲੱਗ ਰਹੇ ਆ, ਕਿਸੇ ਨੂੰ ਨੌਂ ਮਹੀਨੇ ਲੱਗ ਰਹੇ ਆ, ਕਿਸੇ ਨੂੰ ਅਠਾਰਾਂ ਮਹੀਨੇ ਲੱਗ ਰਹੇ ਆ, ਕਿਸੇ ਨੂੰ ਛੇ ਮਹੀਨੇ ਲੱਗ ਰਹੇ ਆ। ਸੋ ਤੁਹਾਨੂੰ ਇੰਨਾ ਟਾਈਮ ਵੇਟ ਕਰਨਾ ਹੀ ਪੈਣਾ ਹੈ। ਜੇਕਰ ਤੁਸੀਂ ਇਹਨਾਂ ਚਾਰਾਂ ਪੰਜ ਕੈਟਾਗਰੀਆਂ ਦੇ ਵਿੱਚ ਆਪਣੀ ਪੀਆਰ ਦੀ ਫਾਈਲ ਨੂੰ ਅਪਲਾਈ ਕੀਤਾ ਤੇ ਇੰਨਾ ਟਾਈਮ ਲੱਗ ਰਿਹਾ। ਸਮ ਟਾਈਮ ਐਵੇਂ ਵੀ ਹੁੰਦਾ ਕਿ ਕਈ ਵਾਰ ਐਪਲੀਕੇਸ਼ਨ ਨੂੰ ਜ਼ਿਆਦਾ ਟਾਈਮ ਵੀ ਲੱਗ ਜਾਂਦਾ ਹੈ। ਸੋ ਤੁਸੀਂ ਆਪਦੀ ਲੌਗਇਨ ਆਈਡੀ, ਜਿਹੜੇ ਵੀ EMPLOYER, ਜਿਹੜੇ ਵੀ ਏਜੰਟ ਰਾਹੀਂ ਜਾਂ ਜੇ ਆਪ ਤੁਸੀਂ ਖੁਦ ਕੀਤੀ ਆ, ਆਪਦੀ ਲੌਗਇਨ ਕਰੋ ਆਈਡੀ ਆਈਆਰਸੀਸੀ ਵੈਬਸਾਈਟ ਤੇ ਜਾ ਕੇ, then ਤੁਸੀਂ ਉਹਨਾਂ ਨੂੰ ਮੇਲ ਪਾ ਕੇ ਆਪਦੀ ਫਾਈਲ ਦਾ ਸਟੇਟਸ ਜਿਹੜਾ ਪਤਾ ਕਰ ਸਕਦੇ ਹੋ। ਵਿਦਨ ਚਾਲੀ ਆਵਰ ਜਾਂ ਚੌਵੀ ਆਵਰ ਦੇ ਅੰਦਰ ਅੰਦਰ ਹੀ ਉਹ ਤੁਹਾਡਾ ਜਿਹੜਾ ਆਈਆਰਸੀਸੀ ਇਮੀਗ੍ਰੇਸ਼ਨ ਆ ਤੁਹਾਡਾ ਰਿਪਲਾਈ ਕਰ ਦਿੰਦੀ ਹੈ। ਪਰ ਇੰਨਾ ਟਾਈਮ ਹੁਣ ਸਾਰੀਆਂ ਐਪਲੀਕੇਸ਼ਨ ਨੂੰ ਲੱਗ ਰਿਹਾ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ ਕਿ ਤੁਹਾਡੀ ਫਾਈਲ ਵੀ ਚੱਕੀ ਜਾਵੇ, ਤੁਹਾਨੂੰ ਵੀ ਜਲਦੀ ਜਲਦੀ ਕੈਨੇਡਾ 'ਚ ਪੀਆਰ ਮਿਲ ਜਾਵੇ। ਬਸ ਲਾਲ ਜਿਹਾ ਬਟਨ ਨੱਪ ਕੇ ਸਬਸਕ੍ਰਾਈਬ ਕਰ ਲਿਓ। ਡੇਲੀ ਦੀ ਡੇਲੀ ਆਪਾਂ ਵੀਡੀਓ ਅਪਲੋਡ ਕਰਾਉਣੇ ਆ। ਕਿਸੇ ਦੁੱਖੀ ਤਿੱਕੀ ਨੂੰ ਇੱਕ ਪੈਸਾ ਦੇਣ ਦੀ ਲੋੜ ਨਹੀਂ, ਫ੍ਰੀ ਦੇ ਵਿੱਚ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ ਤੇ ਇੰਸਟਾਗ੍ਰਾਮ ਤੇ ਆਪਾਂ ਨੂੰ ਫੋਲੋ ਕਰ ਸਕਦੇ ਹੋ। ਧੰਨਵਾਦ।